1 ਲੱਖ ਤੋਂ ਘੱਟ ਹੋ ਸਕਦੀ ਹੈ ਸੋਨੇ ਦੀ ਕੀਮਤ। ਸੋਨਾ ਖਰੀਦਣ ਵਾਲਿਆਂ ਦੇ ਲਈ ਇਹ ਬੇਹੱਦ ਵੱਡੀ ਖੁਸ਼ਖਬਰੀ। ਤਿਉਹਾਰਾਂ ਦਾ ਸੀਜ਼ਨ ਖਤਮ ਹੋਣ ਤੋਂ ਬਾਅਦ ਲਗਾਤਾਰ ਸੋਨੇ ਦੀ ਕੀਮਤ ਦੇ ਵਿੱਚ ਜਿੱਥੇ ਗਿਰਾਵਟ ਆ ਰਹੀ ਹੈ, ਉੱਥੇ ਹੀ ਹੁਣ ਮਾਹਿਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ 1 ਲੱਖ ਤੋਂ ਕੀ ਸੱਚਮੁੱਚ ਕੀਮਤ ਜਿਹੜੀ ਕਿ ਘੱਟ ਹੋ ਸਕਦੀ ਹੈ? ਤਾਂ ਉੱਥੇ ਹੀ ਮਾਹਿਰਾਂ ਦੇ ਵੱਲੋਂ ਨਿਵੇਸ਼ਕਾਂ ਨੂੰ ਵੱਡੀ ਚੇਤਾਵਨੀ ਦਿੱਤੀ ਗਈ ਹੈ। ਤਾਂ ਜਿਹੜੇ ਲੋਕ ਹੁਣ ਅੱਗੇ ਵਿਆਹਾਂ ਦਾ ਸੀਜ਼ਨ ਹੈਗਾ, ਤਾਂ ਜਿਹੜੇ ਲੋਕ ਵਿਆਹਾਂ ਦੇ ਵਿੱਚ ਸੋਨਾ ਖਰੀਦਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਬੇਹੱਦ ਵਧੀਆ ਮੌਕਾ ਵੀ ਹੈ ਤੇ ਵੱਡੀ ਖੁਸ਼ਖਬਰੀ ਵੀ ਹੈ, ਕਿਉਂਕਿ ਸੋਨਾ ਜਿੱਥੇ ਕਿ ਦੀਵਾਲੀ ਦੇ ਟਾਈਮ, ਤਿਉਹਾਰਾਂ ਦੇ ਵੇਲੇ 1,34,000 ਰੁਪਏ ਦੇ ਕਰੀਬ ਸੀਗਾ, ਪਰ ਹੁਣ 1,21,000 ਰੁਪਏ ਸੋਨੇ ਦੀ ਕੀਮਤ ਜਿਹੜੀ ਕਿ ਦੱਸੀ ਜਾ ਰਹੀ ਹੈ ਮੌਜੂਦਾ ਸਮੇਂ ਦੇ ਵਿੱਚ। ਤੇ ਮਾਹਿਰਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਅਸਥਾਈ ਤੌਰ ਦੇ ਉੱਤੇ ਸੋਨੇ ਦੀ ਕੀਮਤ 1 ਲੱਖ ਤੋਂ ਕੀ ਸੱਚਮੁੱਚ ਘੱਟ ਹੋ ਸਕਦੀ ਹੈ? ਪੂਰੀ ਗੱਲਬਾਤ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਤਿਉਹਾਰਾਂ ਦੇ ਸੀਜ਼ਨ ਦੇ ਖਤਮ ਹੁੰਦੇ ਹੀ ਸੋਨੇ ਦੀਆਂ ਕੀਮਤਾਂ ਤੇਜ਼ੀ ਦੇ ਨਾਲ ਗਿਰਾਵਟ ਜਿਹੜੀ ਕਿ ਆ ਰਹੀ ਉਹਨਾਂ ਦੀ ਕੀਮਤਾਂ ਦੇ ਵਿੱਚ। ਕੁਝ ਸਮਾਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ 1,32,000 ਪ੍ਰਤੀ 10 ਗ੍ਰਾਮ ਤੱਕ ਪਹੁੰਚਿਆ ਸੀਗਾ ਸੋਨਾ, ਪਰ ਹੁਣ 1,21,000 ਰੁਪਏ ਪ੍ਰਤੀ 10 ਗ੍ਰਾਮ ਤੱਕ ਡਿੱਗ ਗਿਆ। ਇਸ ਗਿਰਾਵਟ ਨੇ ਬਾਜ਼ਾਰ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਵੱਧ ਕੀਮਤਾਂ ਦੇ ਉੱਤੇ ਖਰੀਦਦਾਰੀ ਕਰਨ ਵਾਲੇ ਨਿਵੇਸ਼ਕ ਥੋੜੇ ਚਿੰਤਤ ਨੇ, ਜਦੋਂ ਕਿ ਵਿਆਹਾਂ ਦੇ ਲਈ ਸੋਨਾ ਖਰੀਦਣ ਦੀ ਉਡੀਕ ਕਰਨ ਵਾਲੇ ਰਾਹਤ ਮਹਿਸੂਸ ਕਰ ਰਹੇ। ਹਾਲਾਂਕਿ ਮਾਹਿਰਾਂ ਦਾ ਮੰਨਣਾ ਹੈਗਾ ਕਿ ਇਸ ਸਮੇਂ ਸੋਨੇ ਦੀ ਕੀਮਤ 1 ਲੱਖ ਰੁਪਏ ਤੋਂ ਹੇਠਾਂ ਆਉਣ ਦੀ ਸੰਭਾਵਨਾ ਨਹੀਂ ਹੈ ਅਤੇ ਇਹ ਗਿਰਾਵਟ ਸਿਰਫ ਅਸਥਾਈ ਹੈ। ਹਾਲਾਂਕਿ ਮਾਹਿਰਾਂ ਦਾ ਮੰਨਣਾ ਹੈਗਾ ਕਿ ਇਸ ਸੋਨੇ ਦੀ ਕੀਮਤ ਜਿਸ ਤਰੀਕੇ ਦੇ ਨਾਲ ਘਟ ਰਹੀ ਹੈ, ਪਰ 1 ਲੱਖ ਰੁਪਏ ਤੋਂ ਹੇਠਾਂ ਆਉਣ ਦੀ ਸੰਭਾਵਨਾ ਨਹੀਂ ਹੈ। ਇਹ ਗਿਰਾਵਟ ਸਿਰਫ ਅਸਥਾਈ ਹੈ, ਸਥਾਈ ਨਹੀਂ ਹੈ। ਤਾਂ ਜੇਕਰ ਇਸ ਦੇ ਮੁੱਖ ਕਾਰਨਾਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਹੈ ਮੁਨਾਫਾ ਬੁਕਿੰਗ। ਜੀ ਹਾਂ, ਸੋਨਾ ਹਾਲ ਹੀ ਦੇ ਵਿੱਚ ਇੱਕ ਰਿਕਾਰਡ ਉੱਚ ਪੱਧਰ ਦੇ ਉੱਤੇ ਪਹੁੰਚ ਗਿਆ ਸੀ। ਇਸ ਤੋਂ ਬਾਅਦ ਬਹੁਤ ਸਾਰੇ ਨਿਵੇਸ਼ਕਾਂ ਨੇ ਮੁਨਾਫਾ ਕਮਾਉਣ ਦੇ ਲਈ ਸੋਨਾ ਵੇਚਣਾ ਸ਼ੁਰੂ ਕਰ ਦਿੱਤਾ। ਜਦੋਂ ਬਾਜ਼ਾਰ ਦੇ ਵਿੱਚ ਵਿਕਰੀ ਦਾ ਦਬਾਅ ਵਧਦਾ ਹੈ ਤਾਂ ਕੀਮਤਾਂ ਕੁਦਰਤੀ ਤੌਰ ਦੇ ਉੱਤੇ ਡਿੱਗਦੀਆਂ ਨੇ। ਫਿਰ ਆਉਂਦੀ ਹੈ ਡਾਲਰ ਦੀ ਮਜ਼ਬੂਤੀ। ਜੀ ਹਾਂ, ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਅਮਰੀਕੀ ਡਾਲਰ ਮਜ਼ਬੂਤ ਹੋ ਰਿਹਾ। ਡਾਲਰ ਮਜ਼ਬੂਤ ਹੋਣ ਦੀ ਸਥਿਤੀ ਦੇ ਵਿੱਚ ਦੂਜੇ ਦੇਸ਼ਾਂ ਦੇ ਨਿਵੇਸ਼ਕਾਂ ਦੇ ਲਈ ਸੋਨੇ ਨੂੰ ਹੋਰ ਮਹਿੰਗਾ ਹੋ ਜਾਂਦਾ ਹੈ, ਜਿਸ ਦੇ ਨਾਲ ਮੰਗ ਘਟ ਜਾਂਦੀ ਹੈ ਤੇ ਨਿਵੇਸ਼ਕ ਸੁਰੱਖਿਅਤ ਨਿਵੇਸ਼ਾਂ ਤੋਂ ਡਾਲਰ ਦੇ ਵਿੱਚ ਨਿਵੇਸ਼ਾਂ ਦੇ ਵੱਲ ਵਧ ਜਾਂਦੇ ਨੇ। ਫਿਰ ਘਟਦੀ ਮੰਗ। ਤਿਉਹਾਰਾਂ ਦੇ ਸੀਜ਼ਨ ਦੌਰਾਨ ਸੋਨੇ ਦੀ ਮੰਗ ਸਿਖਰ ਦੇ ਉੱਤੇ ਸੀ, ਪਰ ਹੁਣ ਇਹ ਆਮ ਵਾਂਗ ਹੋ ਗਈ ਹੈ। ਤਿਉਹਾਰਾਂ ਦੀ ਖਰੀਦਦਾਰੀ ਅਤੇ ਖਰੀਦਦਾਰੀ ਦੇ ਅੰਤ ਨੇ ਕੀਮਤਾਂ ਦੇ ਉੱਤੇ ਵੀ ਦਬਾਅ ਪਾਇਆ। ਫਿਰ ਅੰਤਰਰਾਸ਼ਟਰੀ ਬਾਜ਼ਾਰਾਂ ਦਾ ਪ੍ਰਭਾਵ ਜੇਕਰ ਜੋ ਪੈਂਦਾ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਸਿਰਫ ਭਾਰਤੀ ਬਾਜ਼ਾਰ ਤੱਕ ਸੀਮਿਤ ਨਹੀਂ ਹੈ। ਅੰਤਰਰਾਸ਼ਟਰੀ ਸਪਾਟ ਸੋਨੇ ਦੀਆਂ ਕੀਮਤਾਂ ਹਾਲ ਹੀ ਦੇ ਵਿੱਚ ਜੋ ਕਿ 4381 ਪ੍ਰਤੀ ਔਂਸ ਦੇ ਇਤਿਹਾਸਕ ਸਿਖਰ ਤੋਂ ਡਿੱਗ ਕੇ 4100 ਤੋਂ ਹੇਠਾਂ ਆ ਚੁੱਕੀ ਹੈ। ਇਹ 2013 ਤੋਂ ਬਾਅਦ ਇੱਕ ਦਿਨ ਦੇ ਵਿੱਚ ਸਭ ਤੋਂ ਵੱਡੀ ਗਿਰਾਵਟ ਦੇ ਵਿੱਚੋਂ ਇੱਕ ਹੈ। ਇਸ ਦਾ ਪ੍ਰਭਾਵ ਸਿੱਧੇ ਤੌਰ ਦੇ ਉੱਤੇ ਭਾਰਤ ਦੇ ਵਿੱਚ ਮਹਿਸੂਸ ਕੀਤਾ ਗਿਆ ਹੈਗਾ। ਕੀਮਤਾਂ 1,32,000 ਤੋਂ ਡਿੱਗ ਕੇ 1,21,000 ਰੁਪਏ ਹੋ ਗਈਆਂ ਨੇ। ਮਾਹਿਰਾਂ ਦਾ ਕਹਿਣਾ ਹੈਗਾ ਕਿ ਇਹ ਗਿਰਾਵਟ ਤਕਨੀਕੀ ਸੁਧਾਰ ਦੇ ਕਾਰਨ ਹੈ। ਜਦੋਂ ਕੀਮਤਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੁੰਦਾ ਹੈ ਤਾਂ ਥੋੜ੍ਹੀ ਜਿਹੀ ਗਿਰਾਵਟ ਕੁਦਰਤੀ ਹੈ, ਜਦੋਂ ਕਿ ਥੋੜ੍ਹੇ ਜਿਹੇ ਸਮੇਂ ਦੀ ਗਿਰਾਵਟ ਦੇਖੀ ਜਾਂਦੀ ਹੈ। ਪਰ ਜਿੱਥੇ ਸਵਾਲ ਉੱਠ ਰਿਹਾ ਸੀਗਾ ਕਿ 1 ਲੱਖ ਤੋਂ ਘੱਟ ਹੋ ਸਕਦੀ ਹੈ, ਪਰ ਇਸ ਦੇ ਵਿੱਚ ਕੋਈ ਵੀ ਗੁੰਜਾਇਸ਼ ਨਹੀਂ ਹੈ। ਮਾਹਿਰਾਂ ਦਾ ਕਹਿਣਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਸੋਨੇ ਦੀ ਕੀਮਤ ਘੱਟ ਹੋ ਰਹੀ ਹੈ, ਇਹ ਸੰਭਾਵਨਾ ਬਿਲਕੁਲ ਵੀ ਨਹੀਂ ਹੈ ਕਿ 1 ਲੱਖ ਤੋਂ ਸੋਨਾ ਘੱਟ ਹੋ ਜਾਵੇਗਾ। ਤਾਂ ਜਿਹੜੀ ਕਿ ਇਹ ਗਿਰਾਵਟ ਆਈ ਹੈ, ਥੋੜ੍ਹੀ ਜਿਹੀ ਗਿਰਾਵਟ ਕੁਦਰਤੀ ਹੈਗੀ। ਜਦੋਂ ਰੇਟ ਵਧਦੇ ਨੇ ਤਾਂ ਜਦੋਂ ਥੋੜ੍ਹੀ ਗਿਰਾਵਟ ਹੁੰਦੀ ਹੈ, ਇਹ ਕੁਦਰਤੀ ਹੁੰਦੀ ਹੈ। ਜਦੋਂ ਕਿ ਥੋੜ੍ਹੇ ਸਮੇਂ ਦੀ ਗਿਰਾਵਟ ਦੇਖੀ ਜਾਂਦੀ ਹੈ, ਲੰਬੇ ਸਮੇਂ ਦੇ ਨਿਵੇਸ਼ਕ ਅਜੇ ਵੀ ਸੋਨੇ ਨੂੰ ਇੱਕ ਸੁਰੱਖਿਅਤ ਨਿਵੇਸ਼ ਮੰਨਦੇ ਨੇ। ਭਾਰਤ ਦੇ ਵਿੱਚ ਵਿਆਹ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਤੇ ਇਸ ਸਮੇਂ ਦੌਰਾਨ ਗਹਿਣਿਆਂ ਅਤੇ ਸੋਨੇ ਦੀ ਖਰੀਦਦਾਰੀ ਵਧਦੀ ਹੈ, ਜਿਸ ਦੇ ਨਾਲ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ। ਜਿਵੇਂ ਜਿਵੇਂ ਵਿਆਹ ਦਾ ਸੀਜ਼ਨ ਸ਼ੁਰੂ ਹੁੰਦਾ ਹੈ ਅਤੇ ਬਾਜ਼ਾਰ ਦੇ ਵਿੱਚ ਮੰਗ ਵਧਦੀ ਹੈ, ਸੋਨੇ ਦੀਆਂ ਕੀਮਤਾਂ ਦੁਬਾਰਾ ਵਧਣ ਦੀ ਸੰਭਾਵਨਾ ਹੈ। ਮਾਹਿਰਾਂ ਦਾ ਕਹਿਣਾ ਹੈਗਾ ਕਿ ਇਸ ਗਿਰਾਵਟ ਨੂੰ ਖਰੀਦਦਾਰਾਂ ਦੇ ਲਈ ਇੱਕ ਮੌਕਾ ਵਜੋਂ ਦੇਖਿਆ ਜਾ ਸਕਦਾ ਹੈ, ਕਿਉਂਕਿ ਵਿਆਹ ਦੇ ਸੀਜ਼ਨ ਦੌਰਾਨ ਸੋਨੇ ਦੀ ਮੰਗ ਵਧਣ ਦੇ ਕਾਰਨ ਕੀਮਤਾਂ ਫਿਰ ਤੋਂ ਵਧ ਸਕਦੀਆਂ ਨੇ। ਜੇਕਰ ਤੁਸੀਂ ਹੁਣ ਸੋਨਾ ਖਰੀਦਣਾ ਚਾਹੁੰਦੇ ਹੋ, ਤੁਹਾਡੇ ਕੋਲੇ ਵਧੀਆ ਮੌਕਾ ਹੈ, ਕਿਉਂਕਿ ਕਦੋਂ ਵੀ ਸੋਨੇ ਦੀ ਕੀਮਤ ਵਧ ਸਕਦੀ ਹੈ। ਅੱਜ 1,21,000 ਰੁਪਏ ਸੋਨੇ ਦੀ ਕੀਮਤ ਹੈ, ਪਰ ਇਸ ਤੋਂ ਵੀ ਵਧ ਸਕਦੀ ਹੈ ਜਾਂ ਫਿਰ ਥੋੜ੍ਹੀ ਬਹੁਤ ਘੱਟ ਵੀ ਹੋ ਸਕਦੀ ਹੈ।